ਨਹੀਂ ਹੋਰ ਅਜੇ? ਅੱਛਾ ਅੱਛਾ, ਲੱਥੀ ਖੜਨੀ ਆ, ਠੀਕ ਆ, ਠੀਕ। ਅੱਛਾ ਅੱਛਾ, ਆ ਸਿਆਲ ਚ ਧੁੱਪ ਲੱਗੀ ਰਹੂ ਇੱਥੇ। ਲੋ ਮਿੱਤਰੋ, ਢਰੇਕ ਗਈ ਏ ਛਾਂਗੀ ਅੱਜ। ਢਰੇਕ ਦਾ ਇਹ ਚੱਕਰ ਪਿਆ ਵੀ ਇੱਥੇ ਛਾਂ ਨਹੀਂ ਸੀ ਆਉਂਦੀ। ਸਾਡਾ ਇਰਾਦਾ ਸੀ ਵੀ ਇੱਥੇ ਸਫਾਈ ਸਫੂਈ ਕਰਕੇ ਤੇ ਪਰਲੇ ਘਰ ਬਾਅਦ 'ਚ ਇੱਥੇ ਰੱਖ ਕੇ ਪਿੰਜਰਾ ਤੇ ਪਰਲੇ ਘਰ ਇਹਨਾਂ ਵੀ ਕੁੱਤਾ ਕੱਤਾ ਛੱਡਿਆ ਰਿਹਾ ਕਰੂਗਾ। ਉੱਧਰ ਬਹਿੰਦਾ ਨਾ ਪਰਲੇ ਅੰਦਰ 'ਚ ਜਾ ਕੇ ਰਾਤ ਕੁੱਤਾ, ਉਹ ਸਾਹਮਣੇ ਅੰਦਰ 'ਚ ਬਹਿ ਜਾਂਦਾ ਜਾ ਕੇ ਉਹ ਸਿਆਲ ਦਾ ਕਰਕੇ। ਇਹ ਚੱਕਰ 'ਚ ਉਹ ਬੈਠਾ ਜੀ ਹੁਣ ਸ਼ਿਕਾਰੀ। ਐ ਵੇਲੇ ਤੇ ਉਧਰ ਸਨ ਬਾਥ ਹੀ ਲੈਣ ਡਿਆ ਇਹ ਤੇ, ਹੈਂ। ਐ ਵੇਲੇ ਤੇ ਧੁੱਪ ਸੇਕਣ ਡਿਆ ਗੱਭਰੂ, ਗੱਭਰੂ ਪੰਜਾਬ ਦਾ ਸ਼ੌਕੀਨ ਗੱਭਰੂ। ਸ਼ੌਕੀਨ ਗੱਭਰੂ ਕਿੱਦਾਂ? ਠੀਕ ਆ ਪੁੱਤ, ਸਿਹਤਾਂ ਵਧੀਆ ਵਾ? ਹੈਂ? ਓਕੇ ਕੰਮ ਆ? ਲੈ ਆ, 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 ਆ। ਲਾਡੀਆਂ ਭਾਡੀਆਂ ਕਰਦੇ ਆ ਆਪਾਂ, ਕੋਈ ਨਹੀਂ, ਨਹਾਈ ਧੋਈ ਕਰਦੇ ਆ। ਚੰਗਾ? ਚੰਗਾ ਓਏ, ਲਾਡੀਆਂ ਭਾਡੀਆਂ ਕਰਨੀਆਂ ਵਾ? ਕੋਈ ਨਹੀਂ, ਕਰਾਂਗੇ। ਸੇਕ ਲੋ ਧੁੱਪ, ਸੇਕ ਲੋ ਧੁੱਪ, ਧੁੱਪ ਸੇਕ ਲੋ। ਧੁੱਪ ਪੂਰੀ ਸੇਕਣ ਡਿਆ ਜੇ। ਸੇਕ ਲੋ, ਸੇਕ ਲੋ, ਧੁੱਪ ਸੇਕ ਲੋ। ਲੋ ਵੀ, ਚਾਹ ਧਰਤੀ ਜੇ ਆਪਾਂ ਸਵੇਰ ਦੀ। ਪਹਿਲੀ ਚਾਹ ਦੇ ਨਾਲ ਸ਼ੁਰੂਆਤ ਕਰਤੀ ਆ ਅੱਜ ਦੇ ਦਿਨ ਦੀ। ਦੇ ਉਬਾਲੇ ਤੇ ਉਬਾਲਾ, ਆਉਣ ਦੇ ਉਬਾਲੇ ਤੇ ਉਬਾਲਾ, ਇੱਕ ਉਬਾਲਾ ਤੇ ਬਸ ਦੋ ਉਬਾਲੇ, ਬਸ। ਲਓ ਵੀ ਮਿੱਤਰੋ, ਚਾਹ ਬਣ ਕੇ ਹੋ ਗਈ ਰੈਡੀ ਤੇ ਲਾਈਏ ਗੱਫੇ ਹੁਣ ਚਾਹ ਦੇ। ਸੋਨੂੰ ਛਕ ਚਾਹ ਓਏ ਪੁੱਤਰਾ।
ਬਬਲ ਗਮ ਸੁੱਟਾਂ।
ਤੁਹਾਡੀ ਭੈਣ ਨੂੰ, ਬਬਲ ਗਮ ਖਾਣ ਡਿਆ। ਵਿਖਾ ਹੈ ਸਾਲਾ ਤੇ ਖਾਣ ਕੁੜੀ ਆ, ਏਦਾਂ ਹੀ ਪੀ ਲਾ ਗਾਂਹ, ਉੱਤੇ ਉਡਾ ਲਾ ਓਏ। ਹੈਂ? ਇੱਥੇ ਸਾਲਿਆ ਤਾਂ ਸੰਘ ਨਾਲ ਅੜਾ ਕੇ ਤੇ ਉਦਾਂ ਪੀ ਲਾ, ਫੇਰ ਬਾਜੂਗੀ। ਖਰਾਬ ਕਰੇਗਾ ਮਾਮਾ ਰੁਪਈਏ ਦੀ ਬਬਲ ਗਮ। ਧੱਕਾ ਕਰੀ ਜਾਣਾ ਸਵੇਰੇ ਸਵੇਰੇ ਈ। ਹੈਂ? ਏਦਾਂ ਨਹੀਂ ਕਰੀਦਾ ਹੁੰਦਾ। ਚਾਹ ਦਾ ਕੱਪ ਜ਼ਿਆਦਾ ਡੱਕਿਆ ਈ ਤੇ ਮੂੰਹ ਨੂੰ ਤੱਤਾ ਲੱਗਣ ਡਿਆ ਈ। ਸਟੀਲ ਦੇ ਕੱਪ ਇਹ ਗੱਲ ਆ ਵੀ ਤੱਤੇ ਬੜੇ ਛੇਤੀ ਹੁੰਦੇ, ਗਰਮ ਬੜੇ ਹੁੰਦੇ ਨਾ। ਇਹ ਚੱਕਰ ਪੈ ਜਾਂਦਾ ਸਟੀਲ ਦੇ ਕੱਪਾਂ ਦਾ।
ਮਾਨੂ, ਪੀਣੀ ਚਾਹ ਥੋੜ੍ਹੀ?
ਮੈਂ ਵੀ।
ਹੈਂ?
ਮੈਂ ਫਰਾਰ ਬੋਲਦਾ ਵਾਂ।
ਚਾਹ ਨਹੀਂ ਪੀਣੀ?
ਨਹੀਂ, ਮੈਂ ਐਰੋਪਲੇਨ ਬੋਲਦਾ ਵਾਂ।
ਤੇ ਚਾਹ ਪੀ ਲਾ ਪੁੱਤ।
ਨਹੀਂ।
ਐ ਲੈ ਫੜ, ਗਰਮੋ ਗਰਮੀ ਆ, ਫੜ। ਹੱਥ ਨਾ ਮਾਰ ਦੀਂ ਕਿਤੇ, ਉੱਤੇ ਪੈ ਨਹੀਂ ਓ।
ਆ ਮੈਂ ਹੱਥ ਬੋਲਿਆ।
ਮੇਰਾ ਨਾਂ ਕੀ ਆ? ਦੱਸ ਦੇ ਮਾਣੂ ਓਏ।
ਨਹੀਂ ਦੱਸਣਾ।
ਤੇਰੀ ਲੁੰਡੀ ਛੇੜਾਂ ਫਿਰ, ਨਹੀਂ ਦੱਸਣਾ ਤੇ ਦੱਸ ਦੇ।
ਨਾ।
ਹੈਂ?
ਚਿੱਠੀ ਨਹੀਂ ਨਹੀਂ ਦੇਣੀ।
ਲੈ ਫੜ, ਹੁਣ ਛੇੜੂੰਗਾ। ਹਾਂ, ਆ ਗਿਆ ਇੰਨੇ ਦਿਨਾਂ ਬਾਅਦ। ਚੇਤਾ ਆ ਗਿਆ ਮੇਰਾ ਹੁਣ? ਆਉਂਦਾ ਹੁਣ ਮੇਰਾ ਚੇਤਾ? ਪਤਾ ਨਹੀਂ ਕਿੱਥੇ ਭੈਣ ਚੋ ਬਿਜ਼ੀ ਰਹਿੰਦਾ ਸਾਰੀ ਦਿਹਾੜੀ, ਹੈਂ? ਕਿੱਥੇ ਰਹਿੰਦਾ ਤੂੰ? ਤੇਰੀ ਮੈਨੂੰ ਸਮਝ ਨਹੀਂ ਆਉਂਦੀ ਗੁਰੂਆ। ਆ ਜਾ ਗਈ। ਹੈਂ? ਫਟਾਫਟ।
ਆਹ ਕੰਮ ਬੜੇ ਹੁੰਦੇ ਆ, ਤੂੰ ਤੇ ਵਿਹਲਾ ਹੈ।
ਫਟਾਫਟ ਹਰ ਕੋਈ ਕੰਮ ਕਰ ਦੋ ਫਟਾਫਟ।
ਨਹੀਂ ਭਰਾਵਾ, ਅੱਜ ਕੱਲ੍ਹ ਵੱਡੇ ਸ਼ਾਹ ਬੰਦੇ ਨਾ।
ਲੈ ਵੀ ਮਿੱਤਰੋ, ਪੈਲੀਆਂ ਕਈ ਤੇ ਹੋ ਗਈਆਂ ਵਿਹਲੀਆਂ ਮਟਰਾਂ ਵਾਲੀਆਂ ਤੇ ਕਈਆਂ 'ਚ ਡਟੇ ਆ। ਸਾਲਿਆ ਹੁਣ ਵੇਖ ਲਾ ਆ 45 ਤੇ ਜਾਣ ਡਈ ਸਕੂਟਰੀ ਤੇ ਗੁਰੂਆ ਵੇਖ ਲਾ 45 ਤੇ ਏਦਾਂ ਲੱਗਣ ਬੜੀ ਤੇਜ਼ ਆ, ਠੰਡ ਲੱਗਣ ਡਈ ਆ ਨਾ, ਹਨਾ?
ਸਾਲੇ ਭੱਜਦੀ ਆ ਇਹ, 50 55 ਜਾਂਦੀ ਆ।
ਆਹੋ, ਇਹ ਗੱਲ ਹੈਗੀ ਆ। ਕਦੀ ਕਿਤੇ, ਕਦੀ ਕਿਤੇ, ਕਦੀ ਕਿਤੇ। ਲੋ ਮਿੱਤਰੋ, ਤਰਸਿੱਕੇ ਪਹੁੰਚ ਚੁੱਕੇ ਜੇ। ਤੇ ਤਰਸਿੱਕੇ ਆਪਾਂ ਨੂੰ ਥੋੜ੍ਹਾ ਕੁ ਬੈਂਕ ਦਾ ਕੰਮ ਸੀ। ਤੇ ਸੋ ਆਪਣਾ ਬੈਂਕ ਦਾ ਕੰਮ ਜਿਹੜਾ ਇਸ ਵਕਤ ਨਹੀਂ ਹੋਇਆ। ਤੇ ਬੈਂਕ ਦਾ ਕੰਮ ਜਿਹੜਾ ਇਸ ਵਕਤ ਹੋਇਆ ਨਹੀਂ ਆ। ਤੇ ਇਹ ਕੰਮ ਹੁਣ ਸਾਨੂੰ ਹੁਣ ਫੇਰ ਕੱਲ੍ਹ ਨੂੰ ਜਿਹੜੀ ਆ ਗੇਮ ਪਾਉਣੀ ਪੈਣੀ, ਫੇਰ ਤਰਸਿੱਕੇ ਦਾ ਗੇੜਾ ਲੱਗਣਾ ਵਾ। ਉਹੀ ਗੇਮ ਹੀ ਪਾਉਣੀ ਪੈਣੀ ਆ ਵੀ ਹਾਂ, ਤਰਸਿੱਕੇ ਦਾ ਗੇੜਾ ਇੱਕ ਹੈਗਾ ਵਾ। ਹੁਣ ਠੰਡ ਵੱਧਦੀ ਜਾਣੀ ਆ ਤੇ ਕੰਮ ਵੀ ਸਾਡੇ ਵੱਧਦੇ ਜਾਂਦੇ ਆ, ਹਨਾ? ਆਹ, ਮਾਹੌਲ ਤੱਤਾ ਨਹੀਂ ਹੋਣਾ ਹੁਣ। ਸੂਰਜ ਮੱਠਾ ਪੈ ਗਿਆ ਹੁਣ, ਸੂਰਜ ਦੂਰ ਚਲ ਗਿਆ ਹੁਣ। ਧਰਤੀ ਨਾਲੋਂ ਮਿੱਤਰੋ ਸੂਰਜ ਦੂਰ ਚਲ ਗਿਆ, ਹੁਣ ਠੰਡ ਲੱਗਿਆ ਕਰਨੀ ਹੁਣ। ਹੈਗੀ ਨਾ ਗੱਲ? ਹੁਣ ਮਟਰਾਂ ਮੁਟਰਾਂ ਦਾ ਕਰੀਏ ਕੰਮ ਆਪਾਂ।
ਚੱਲ ਪੁੱਤ, ਪੂਰੀ ਸੇਣੇ ਤੂੰ ਅੱਜ।
ਕੀ ਕਰਨਾ? ਅੱਛਾ, ਓਏ ਐਨੂੰ ਵੀ, ਓਏ ਧਿਆਨ ਨਾਲ, ਧਿਆਨ ਨਾਲ, ਧਿਆਨ ਨਾਲ ਮਾਮਾ, ਗੱਡੀ ਬੜੀ ਤੇਜ਼ ਈ ਭਾਪੇ ਵਾਲੀ, ਓ ਤੇਰਾ ਨੀ। ਗੱਡੀ ਬੜੀ ਤੇਜ਼ ਸੀ ਗੁਰੂਆ।
ਗੱਡੀ ਹੁਣ ਹੌਲੀ ਕਰ ਲਈ, ਪਤਾ ਮੋੜ ਅੱਗੇ।
ਤੂੰ ਹੌਲੀ ਕਰਨਾ।
ਆਪਣੇ ਕੰਮ ਨਹੀਂ ਕਰਨੇ।
ਓ ਆਹੋ, ਤੈਨੂੰ ਹੌਲੀ ਕਰਨੀ ਚਾਹੀਦੀ ਆ ਨਾ। ਦੁਨੀਆ ਨਹੀਂ ਭਾ ਵੇਂਹਦੀ ਕਾਸ਼ ਭਾ। ये कौन है? ये कौन है बेटा ये?
ਤੇਰਾ ਨੀ।
ये कौन है?
ਗੈਲਾ।
हैं?
ਗੈਲਾ।
अंकल है ना ये?
ਏਕਲ।
हैं?
ਸਤ ਨਮਸਕਾਰ ਵੀਰ ਜੀ, ਭਰਾ ਬਾਪੂ ਵਾਲਾ ਕੱਢ।
अंकल है ना ये?
ਏਕਲ।
हाँ, ਅੰਕਲ ਹੈ ਇਹ ਅੰਕਲ। ਵੇਖ ਲਾ ਨਿਆਣੇ।
ਏਕਲ।
ਅੰਕਲ, ਅੰਕਲ ਭੱਜ ਗਿਆ ਇਹ ਤੁਹਾਡਾ ਅੰਕਲ। ਉਹ ਜਾਂਦਾ ਜੀ ਅੰਕਲ। ਲਓ ਮਿੱਤਰੋ, ਮਟਰਾਂ ਦਾ ਕੰਮ ਚੱਲ ਪਿਆ ਜੀ।
ਸਾਡੀ ਫੋਟੋ ਲੈ।
ਨਹੀਂ ਨਹੀਂ, ਇੱਥੋਂ ਨਾ ਥੱਲਿਓਂ ਤੋੜ ਲਓ ਪੁੱਤ, ਥੱਲਿਓਂ ਤੋੜ ਕੇ ਖਾ ਲਓ ਜੇ ਖਾਣੇ ਦੇ।
ਥੱਲੇ ਤੋੜ ਕੇ।